ਨਮਸਕਾਰ, ਮੈਂ ਪ੍ਰਦੀਪ ਸ਼ਰਮਾ Nawan Zamana TV ਤੋਂ। ਅੱਜ ਲੁਧਿਆਣਾ ਵਿਖੇ ਭਾਰਤੀ ਕਮਿਊਨਿਸਟ ਪਾਰਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਇੱਕ ਮੰਗ ਪੱਤਰ ਪੰਜਾਬ ਸਰਕਾਰ ਵੱਲੋਂ ਸਿਹਤ ਸੇਵਾਵਾਂ ਦੇ ਨਿਜੀਕਰਨ ਦੀ ਨੀਤੀ ਅਪਣਾਉਣ ਦੇ ਵਿਰੋਧ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਜ਼ਿਲ੍ਹਾ ਲੁਧਿਆਣਾ ਡਿਪਟੀ ਕਮਿਸ਼ਨਰ ਰਾਹੀਂ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਇਹਦੇ ਇਹਦੇ ਰਾਹੀਂ ਦੇਣ।
ਹਾਂਜੀ।
ਅੱਜ ਅਸੀਂ ਭਾਰਤੀ ਕਮਿਊਨਿਸਟ ਪਾਰਟੀ ਲੁਧਿਆਣਾ ਵੱਲੋਂ ਇੱਕ ਪ੍ਰਤੀਨਿਧੀ ਮੰਡਲ ਲੈ ਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਮ ਤੇ ਇੱਕ ਮੰਗ ਪੱਤਰ ਲੈ ਕੇ ਜ਼ਿਲ੍ਹਾ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਦੇਣ ਆਏ ਹਾਂ, ਜਿਸ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਜੋ ਸਰਕਾਰ ਸਿਹਤ ਸੇਵਾਵਾਂ ਦਾ ਨਿੱਜੀਕਰਨ ਦੀ ਵਿਉਂਤ ਬਣਾ ਰਹੀ ਹੈ, ਉਸ ਨੀਤੀ ਨੂੰ ਵਾਪਸ ਲਏ। ਸਰਕਾਰ ਨੇ ਪੰਜ ਸਿਵਲ ਹਸਪਤਾਲਾਂ ਦਾ ਸਰਵੇ ਵੀ ਕਰਾ ਲਿਆ ਹੈ, ਜਿਨ੍ਹਾਂ ਵਿੱਚ ਮੋਗਾ, ਫਿਰੋਜ਼ਪੁਰ, ਮੂਣਕ ਤੇ ਦੋ ਹੋਰ ਹਸਪਤਾਲ ਵੀ ਹਨ, ਤੇ ਇਹਨਾਂ ਦੋ ਮੈਡੀਕਲ ਕਾਲਜ, ਇੱਕ ਸੰਗਰੂਰ ਤੇ ਦੂਸਰਾ ਨਵਾਂ ਸ਼ਹਿਰ ਸ਼ਹੀਦ ਭਗਤ ਸਿੰਘ ਨਗਰ, ਉਹਨਾਂ ਦੇ ਵੀ ਸਰਵੇ ਹੋਇਆ। ਉਹ ਉਹ ਮੈਡੀਕਲ ਕਾਲਜ ਵੀ ਹੁਣ ਨਿੱਜੀ ਖੇਤਰ ਨੂੰ ਸੌਂਪਣਾ ਚਾਹੁੰਦੇ ਨੇ। ਇਹਦਾ ਮਤਲਬ ਕਿ ਸਰਕਾਰ ਸਾਡਾ ਜੋ ਦੇਸ਼ ਦਾ ਢਾਂਚਾ ਹੈ, ਜੋ ਕਿ ਸਰਕਾਰ ਦਾ ਪੈਸਾ ਮਤਲਬ ਲੋਕਾਂ ਦਾ ਪੈਸਾ ਹੁੰਦਾ ਹੈ, ਉਸ ਨੂੰ ਨਿੱਜੀ ਖੇਤਰ ਨੂੰ ਦੇਣ ਜਾ ਰਹੀ ਹੈ। ਅੱਜ ਸਿਵਲ ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਸਸਤਾ ਜਾਂ ਮੁਫਤ ਇਲਾਜ ਦੋਨੋਂ ਮਿਲਦੇ ਹਨ, ਪਰ ਜੇ ਹੁਣ ਨਿੱਜੀ ਖੇਤਰ ਵਿੱਚ ਚਲੇ ਗਏ ਫਿਰ ਲੋਕ ਇਸ ਗੱਲ ਤੋਂ ਵਾਂਝੇ ਰਹਿ ਜਾਣਗੇ। ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਸ ਕਿਸਮ ਦੀ ਨੀਤੀ ਲੈ ਕੇ ਆਈ ਸੀ ਸਰਕਾਰ, ਉਦੋਂ ਵੀ ਬਹੁਤ ਵਿਰੋਧ ਹੋਇਆ ਸੀ ਤੇ ਫਿਰ ਇਹ ਨੀਤੀ ਵਾਪਸ ਲੈ ਲਈ ਗਈ ਸੀ। ਉਸ ਵੇਲੇ ਇਹ ਗੱਲ ਕਹੀ ਗਈ ਸੀ ਕਿ ਅਸੀਂ ਅੱਧੇ ਮਰੀਜ਼ਾਂ ਨੂੰ ਮੁਫਤ ਇਲਾਜ ਦਿਆਂਗੇ ਤੇ ਅੱਧਿਆਂ ਨੂੰ ਪੈਸਾ ਦੇਣਾ ਪਏਗਾ, ਤੇ ਜਿਨ੍ਹਾਂ ਨੇ ਮੁਫਤ ਇਲਾਜ ਲੈਣਾ ਹੈ ਉਹ ਇੱਕ ਨਿਰਧਾਰਤ ਅਧਿਕਾਰੀ ਦੇ ਹਸਤਾਖਰ ਕਰਾ ਕੇ ਲਿਆਉਣਗੇ। ਸੋ ਗਰੀਬ ਜਨਤਾ ਤੇ ਹਸਤਾਖਰ ਕਰਾਉਣ ਤੇ ਹੀ ਲੱਗੀ ਰਹਿੰਦੀ, ਪਰ ਉਹ ਫਿਰ ਲੋਕਾਂ ਦੇ ਦਬਾਅ ਥੱਲੇ ਵਾਪਸ ਹੋ ਗਈ। ਹੁਣ ਫਿਰ ਇਹ ਸਰਕਾਰ ਉਸੇ ਨੀਤੀ ਨੂੰ ਅੱਜ ਛੇ ਸਾਲ ਦੇ ਬਾਅਦ ਫਿਰ ਲੈ ਕੇ ਆ ਰਹੀ ਹੈ। ਅਸੀਂ ਇਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਲੋਕਾਂ ਦੀ ਸਿਹਤ ਸੇਵਾਵਾਂ ਜੋ ਹੈ ਉਹਨਾਂ ਨੂੰ ਮੁਫਤ ਸਿਹਤ ਸੇਵਾਵਾਂ ਪੰਜਾਬ ਸਰਕਾਰ ਦੇਵੇ, ਅਤੇ ਜੋ ਸਿਹਤ ਤੇ ਬਜਟ ਹੈ ਪੰਜਾਬ ਸਰਕਾਰ ਦਾ, ਉਹ ਕੁੱਲ ਬਜਟ ਦਾ ਦੋ ਪ੍ਰਤੀਸ਼ਤ ਵੀ ਨਹੀਂ ਹੈ, ਉਸ ਨੂੰ ਵਧਾਇਆ ਜਾਣਾ ਚਾਹੀਦਾ ਹੈ, ਘੱਟੋ ਘੱਟ ਛੇ ਪਰਸੈਂਟ ਕਰੇ। ਤੇ ਪੰਜਾਬ ਦਾ ਜੋ ਜੀ ਡੀ ਪੀ ਹੈ ਕੁੱਲ, ਉਸ ਦਾ ਜੋ ਸਾਡਾ ਬਜਟ ਹੈ ਪੁਆਇੰਟ ਸੱਤ ਪ੍ਰਤੀਸ਼ਤ ਹੈ, ਜੋ ਕਿ ਬਹੁਤ ਘੱਟ ਹੈ। ਇਸ ਨੂੰ ਵਧਾਇਆ ਜਾਏ, ਘੱਟੋ ਘੱਟ ਚਾਰ ਪਰਸੈਂਟ ਫੌਰੀ ਤੌਰ ਤੇ ਕੀਤਾ ਜਾਏ, ਤਾਂ ਹੀ ਪੰਜਾਬ 'ਚ ਸਿਹਤ ਸੇਵਾਵਾਂ ਚੰਗੀਆਂ ਹੋਣਗੀਆਂ। ਦੁਨੀਆ ਭਰ ਵਿੱਚ ਪਾਇਆ ਗਿਆ ਕਿ ਪੀ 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 ਮੋਡ ਇੱਕਦਮ ਅਸਫਲ ਰਿਹਾ ਹੈ ਇਹ ਸਿਹਤ ਸੇਵਾਵਾਂ ਲੋਕਾਂ ਨੂੰ ਦੇਣ ਦੇ ਵਿੱਚ, ਅਤੇ ਨਾਲ ਹੀ ਜਿੱਥੇ ਵੀ ਸਿਹਤ ਸੇਵਾਵਾਂ ਸਰਕਾਰ ਨੇ ਆਪ ਦਿੱਤੀਆਂ ਹਨ, ਉੱਥੇ ਲੋਕਾਂ ਨੂੰ ਸਹੀ ਸਿਹਤ ਸੇਵਾਵਾਂ ਮਿਲਦੀਆਂ ਹਨ। ਉੱਥੋਂ ਦੇ ਸਿਹਤ ਸੂਚਕ ਅੰਕ ਬਹੁਤ ਅੱਛੇ ਹਨ ਮੁਕਾਬਲਤਨ ਉਹਨਾਂ ਮੁਲਕਾਂ ਦੇ, ਉਹਨਾਂ ਥਾਵਾਂ ਦੇ ਜਿੱਥੇ ਕਿ ਬੀਮਾ ਕੰਪਨੀਆਂ ਦੇ ਰਾਹੀਂ ਜਾਂ ਪੀ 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 ਮੋਡ ਦੇ ਰਾਹੀਂ ਸਿਹਤ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ। ਸੋ ਇਸ ਲਈ ਅਸੀਂ ਇਸ ਮੰਗ ਨੂੰ ਲੈ ਕੇ ਮੰਗ ਪੱਤਰ ਕਿਉਂਕਿ ਡਿਪਟੀ ਕਮਿਸ਼ਨਰ ਹੈ ਨਹੀਂ ਸੀ, ਸੋ ਅਸੀਂ ਏਡੀਸੀ ਸ਼੍ਰੀ ਰਾਕੇਸ਼ ਸ਼ਰਮਾ ਨੂੰ ਆਪਣਾ ਮੰਗ ਪੱਤਰ ਦੇ ਕੇ ਆਏ ਹਾਂ ਤਾਂ ਕਿ ਉਹ ਸਾਡੇ ਮੁੱਖ ਮੰਤਰੀ ਤੱਕ ਪਹੁੰਚ ਸਕੇ। ਮੈਂ ਐਮ ਐਸ ਭਾਟੀਆ, ਸਾਡੇ ਸ਼ਹਿਰੀ ਸਕੱਤਰ ਨੂੰ ਬੇਨਤੀ ਕਰਦਾ, ਉਹ ਵੀ ਦੋ ਮਿੰਟ ਆਪਣੇ ਵਿਚਾਰ।
ਅ, ਡਾਕਟਰ ਸਾਹਿਬ ਨੇ ਜਿਸ ਤਰ੍ਹਾਂ ਡਿਟੇਲ 'ਚ ਦੱਸਿਆ, ਅਸੀਂ ਅੱਜ ਤਾਂ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਬੇਨਤੀ ਕਰਨ ਆਏ ਹਾਂ ਇੱਕ ਮੈਮੋਰੈਂਡਮ ਦੇ ਕੇ, ਪਰ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਕਿ ਜੇ ਇਸ ਪਾਲਿਸੀ ਤੇ ਇਸ ਤੋਂ ਅੱਗੇ ਵਧੇ ਤਾਂ ਭਾਰਤੀ ਕਮਿਊਨਿਸਟ ਪਾਰਟੀ ਇਸ ਦੇ ਖਿਲਾਫ ਲੋਕਾਂ ਨੂੰ ਲੈ ਕੇ ਸੰਘਰਸ਼ ਕਰੇਗੀ। ਇਹ ਨਾ ਹੋਵੇ ਕਿ ਸਰਕਾਰ ਨੂੰ ਬਾਅਦ 'ਚ ਇਹ ਸੰਘਰਸ਼ ਤੋਂ ਬਾਅਦ ਪਾਲਿਸੀ ਵਾਪਸ ਲੈਣੀ ਪਏ। ਇਹ ਨਿੱਜੀਕਰਨ ਦੀ ਸ- ਪਾਲਿਸੀ ਜਿੰਨੀ ਛੇਤੀ ਸਰਕਾਰ ਵਾਪਸ ਲੈ ਲੇ, ਓਨਾ ਚੰਗਾ ਹੈ। ਅਸੀਂ ਇੱਕ ਵਾਰੀ ਫੇਰ ਅਮ, ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਸ ਪਾਲਿਸੀ ਨੂੰ ਵਾਪਸ ਲਏ। ਧੰਨਵਾਦ।
ਨਿੱਜੀਕਰਨ ਪਾਲਿਸੀ ਮੁਰਦਾਬਾਦ! ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!